ਸਤਿ ਸ਼੍ਰੀ ਅਕਾਲ ਦੋਸਤੋ, ਆਖਿਰ 2 ਮਹੀਨੇ ਦੀ ਮਿਹਨਤ ਤੋਂ ਬਾਅਦ genius squad, ਜੋ ਕਿ ਇੱਕ ਇੰਟਰਨੈਸ਼ਨਲ ਟਿਊਸ਼ਨ ਬ੍ਰਾਂਡ ਹੈ, ਜਿੱਥੇ ਕਿ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਜਿਹੜੇ ਬੱਚੇ ਆ, ਉਹ ਕੋਚਿੰਗ ਲੈ ਸਕਦੇ ਨੇ, ਫਿਜ਼ਿਕਸ, ਕੈਮਿਸਟਰੀ, ਬਾਇਓ ਜੋ ਵੀ। ਕਲਾਸਿਸ ਸ਼ੁਰੂ ਹੋ ਚੁੱਕੀਆਂ ਨੇ। ਐਡਵਾਂਸਡ ਇਨਫਰਾਸਟ੍ਰਕਚਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲੇਟੈਸਟ ਇਨਫਰਾ ਦੇ ਨਾਲ। ਤੇ ਮੈਂ ਤੁਹਾਨੂੰ ਇਹਦੇ ਵਿੱਚ ਕਲਾਸਰੂਮ ਵੀ ਦਿਖਾਊਂਗਾ, ਤੇ ਪਰ ਮੈਂ ਤੁਹਾਨੂੰ ਆਫਰ ਦੱਸਦਾ। ਜੇ ਤੁਸੀਂ ਹੁਣ ਰਜਿਸਟਰ ਕਰਦੇ ਹੋ, 2 ਮਹੀਨੇ ਤੱਕ ਦੀਆਂ ਡੈਮੋ ਕਲਾਸਿਸ ਹੈ ਜਿਹੜੀਆਂ, ਉਹ ਤੁਹਾਨੂੰ ਬਿਲਕੁਲ ਫ੍ਰੀ ਮਿਲ ਸਕਦੀਆਂ ਨੇ। ਤੇ ਹੁਣ ਜੇ ਤੁਸੀਂ ਰਜਿਸਟਰ ਕਰਦੇ ਹੋ ਤਾਂ ਤੁਹਾਨੂੰ 75% ਤੱਕ ਦਾ ਜਿਹੜਾ ਡਿਸਕਾਊਂਟ ਹੈ, ਸਕਾਲਰਸ਼ਿਪ ਹੈ, ਉਹ ਤੁਹਾਨੂੰ ਮਿਲ ਸਕਦਾ ਆ। ਤੇ ਜਿਹੜੀਆਂ ਕਲਾਸਿਸ ਜੇ ਮੈਂ ਤੁਹਾਨੂੰ ਦਿਖਾਵਾਂ genius squad ਦੇ, ਜਿੱਥੇ ਕਿ ਕਲਾਸਿਸ ਆਲਰੇਡੀ ਸ਼ੁਰੂ ਹੋ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਸਮਾਰਟ ਕਲਾਸ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ smart classroom, smart screen, latest equipment ਦੇ ਨਾਲ ਕਲਾਸਿਸ ਬਣਾਈਆਂ ਗਈਆਂ ਨੇ, state of the art infrastructure ਦੇ ਨਾਲ। ਤੇ ਜੇ ਤੁਸੀਂ ਹੁਣ ਰਜਿਸਟਰ ਕਰਨਾ ਚਾਹੁੰਦੇ ਹੋ, ਕਲਾਸਿਸ ਸ਼ੁਰੂ ਨੇ, ਸਟੂਡੈਂਟਸ ਆ ਰਹੇ ਨੇ, ਤਾਂ ਰਜਿਸਟਰ ਕਰੋ ਤੇ genius squad ਦੀ ਜਿਹੜੀ ਐਡਵਾਂਸਡ ਕੋਚਿੰਗ ਹੈ, ਉਹਦਾ ਤੁਸੀਂ ਫਾਇਦਾ ਚੱਕ ਸਕਦੇ ਹੋ। ਆਲਰੇਡੀ 3 ਦਿਨ ਤੋਂ ਬੱਚੇ ਕਲਾਸਿਸ ਲਾ ਰਹੇ ਨੇ ਤੇ ਹੌਲੀ ਹੌਲੀ ਜਿਹੜਾ ਇਹ ਕੰਸੈਸ਼ਨ ਜਾਂ ਸਕਾਲਰਸ਼ਿਪ ਹੈ, ਫਿਰ ਮਿਸ ਕਰ ਜਾਓਗੇ। ਇੱਕ ਗੱਲ ਹੋਰ ਹੈ, ਜੇ ਤੁਸੀਂ ਹੁਣ ਆਉਂਦੇ ਹੋ, ਪਿਕ ਐਂਡ ਡ੍ਰੌਪ ਜਿਹੜੀ ਫੈਸਿਲਿਟੀ ਹੈ ਤੁਹਾਨੂੰ, ਉਹ ਬਿਲਕੁਲ ਹੀ ਫ੍ਰੀ ਦਿੱਤੀ ਜਾਂਦੀ ਹੈ। ਤੁਸੀਂ ਜਿੱਥੋਂ ਵੀ ਆਉਣਾ, ਤੁਹਾਨੂੰ ਗੱਡੀ ਪਿਕ ਕਰੇਗੀ ਤੇ ਗੱਡੀ ਤੁਹਾਨੂੰ ਡ੍ਰੌਪ ਕਰੇਗੀ। Genius squad kurali, ਜੋ ਕਿ ਕੈਨੇਡਾ, ਯੂਕੇ, ਯੂਐਸ, ਆਸਟ੍ਰੇਲੀਆ ਦੇ ਵਿੱਚ ਆਲਰੇਡੀ ਵੱਡੀ ਕੰਪਨੀ ਬਣਾ ਰਹੀ ਹੈ, ਇੰਟਰਨੈਸ਼ਨਲ ਬ੍ਰਾਂਡ ਹੈ। ਹੁਣ ਕੁਰਾਲੀ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਨਾ ਤਾਂ ਕਿਤੇ ਚੰਡੀਗੜ੍ਹ ਨਾ ਦਿੱਲੀ ਜਾਣ ਦੀ ਜ਼ਰੂਰਤ ਨਹੀਂ। ਜਿਹੜੇ ਵੀ ਟ੍ਰੇਨਿੰਗ ਇੱਥੇ ਪ੍ਰੋਫੈਸਰਸ, ਲੈਕਚਰਰ ਦਿੰਦੇ ਨੇ, ਉਹ ਨੇ PhD holder, 5 ਤੋਂ 6 ਸਾਲ ਦਾ ਐਕਸਪੀਰੀਅੰਸ, ਜਿਹੜੀ ਕਿ ਤੁਸੀਂ ਡੈਮੋ ਕਲਾਸ ਜਦ ਲਓਗੇ ਤਾਂ ਤੁਹਾਨੂੰ ਪਤਾ ਹੋਊਗਾ, ਡੈਮੋ ਕਲਾਸ ਦੇ ਵਿੱਚ ਤੁਹਾਨੂੰ ਕੁਆਲਿਟੀ ਪਤਾ ਲੱਗੇਗੀ। ਇੱਥੇ different School of Biology, School of Mathematics, School of Chemistry, Physics, NEET, JEE ਤੱਕ ਦੀ ਕੋਚਿੰਗ ਹੁੰਦੀ ਹੈ। ਹੁਣੇ ਕਾਲ ਕਰੋ ਤੇ ਰਜਿਸਟਰ ਕਰੋ, ਐਡਮਿਸ਼ਨ ਲਓ। ਪਹਿਲਾਂ 1 ਮਹੀਨੇ ਜਾਂ 2 ਮਹੀਨੇ ਦੀ ਡੈਮੋ ਕਲਾਸ ਜ਼ਰੂਰ ਲਓ, ਜੋ ਬਿਲਕੁਲ ਫ੍ਰੀ ਹੈ। Pick and drop facility free ਹੈ। ਐਡਮਿਸ਼ਨ ਲੈਂਦੇ ਹੋ, 75% ਤੱਕ ਦਾ scholarship, high end coaching institution Kurali ਵਿੱਚ, ਕੈਨੇਡਾ, ਯੂਐਸ, ਆਸਟ੍ਰੇਲੀਆ, ਮੋਹਾਲੀ ਤੋਂ ਬਾਅਦ ਹੁਣ ਇੱਕ ਬ੍ਰਾਂਚ ਕੁਰਾਲੀ 'ਚ। ਸਤਿ ਸ਼੍ਰੀ ਅਕਾਲ।